ਲਓ ਜੀ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਵੇਖਦੇ ਪਏ ਹੋ Facts With JC। ਮੈਂ ਜੱਬਾਰ ਚੌਧਰੀ ਲਹਿੰਦੇ Punjab ਤੋਂ, ਤੇ Punjab ਲਹਿੰਦਾ ਹੋਵੇ ਭਾਵੇਂ ਚੜ੍ਹਦਾ ਹੋਵੇ, ਦੋਵਾਂ ਪੰਜਾਬਾਂ ਜਨਾਬ ਇਸ ਹੜ੍ਹ ਦੀ ਮਾਰ ਦੇ ਥੱਲੇ ਨੇ। ਅਸੀਂ ਹੜ੍ਹ ਦੇ ਉੱਤੇ ਗੱਲ ਕਰ ਰਹੇ ਹਾਂ, ਕਾਰਨ ਕੀ ਬਣੇ, ਵਜ੍ਹਾ ਕੀ ਬਣੀ, ਕਿਉਂ ਆ ਰਹੇ ਨੇ ਤੇ ਕੀ ਨੁਕਸਾਨ ਹੋ ਰਹੇ ਨੇ, ਸਾਰੀਆਂ ਤੁਹਾਨੂੰ ਜਿਹੜੀਆਂ ਮੁਸਲਸਲ ਅਸੀਂ ਜਿਹੜਾ ਨਾ ਉਹ ਤੋਂ ਅਪਡੇਟ ਰੱਖ ਰਹੇ ਹਾਂ। ਇਸ ਵੇਲੇ ਮੇਰੇ ਨਾਲ ਚੜ੍ਹਦੇ Punjab ਚੋਂ ਇੱਕ ਬਹੁਤ ਹੀ ਵਿਸ਼ੇਸ਼, ਬੜੇ ਉੱਭਰਦੇ ਤੇ ਬੜੇ ਜਨਾਬ ਸਿਰ ਕੱਢਵੇਂ ਨੇਤਾ ਮੌਜੂਦ ਨੇ। ਆਪ ਨੇ ਜਨਾਬ ਐਸ ਗੋਪਾਲ ਸਿੰਘ ਸਿੱਧੂ ਹੋਰੀ, shiromaniakalidal amritsar ਦੇ ਤਰਜਮਾਨ ਵੀ ਨੇ ਤੇ ਚੰਡੀਗੜ੍ਹ ਦੇ ਪ੍ਰੈਜ਼ੀਡੈਂਟ ਵੀ ਨੇ। ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਅਸਲਾਮ ਅਲੈਕੁਮ ਭਾਈਜਾਨ, ਲਹਿੰਦੇ Punjab ਦੇ ਸਾਡੇ ਭਾਈਚਾਰੇ ਨੂੰ ਸਾਰਿਆਂ ਨੂੰ shiromaniakalidal amritsar ਵੱਲੋਂ ਅਸਲਾਮ ਅਲੈਕੁਮ ਤੇ ਚੜ੍ਹਦੀ ਕਲਾ ਵਿੱਚ ਰਹੋ। ਤੇ ਚਾਹੇ ਜੇ ਕੋਈ ਰਾਮ ਨੂੰ ਮੰਨਣ ਵਾਲਾ ਹੈ ਤੇ ਉਹਨਾਂ ਦੇ ਲਈ, ਤੇ ਜਿਹੜੇ ਸਿੱਖੀ ਨੂੰ ਮੰਨਣ ਵਾਲਾ ਹੈ ਤੇ ਉਹਨਾਂ ਦੇ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪ੍ਰਵਾਨ ਹੋਵੇ।
ਵਾਲੇਕੁਮ ਅਸਲਾਮ ਤੇ ਸਤਿ ਸ਼੍ਰੀ ਅਕਾਲ ਤੁਹਾਨੂੰ ਵੀ, ਚੜ੍ਹਦੀ ਕਲਾ 'ਚ ਰਹੋ। ਆਪਾਂ ਗੱਲ ਕਰ ਰਹੇ ਹਾਂ ਇਸ ਵੇਲੇ ਅਸੀਂ ਹੜ੍ਹ ਦੀ ਮਾਰ ਝੱਲ ਰਹੇ ਹਾਂ ਔਰ ਬੜੀ ਭੈੜੀ ਝੱਲ ਰਹੇ ਹਾਂ। ਤੁਹਾਡੇ ਵੱਲ ਵੀ ਜਿਹੜੇ ਨਾ 10-12 ਜ਼ਿਲ੍ਹੇ ਡੁੱਬੇ ਪਏ ਨੇ ਤੇ ਸਾਡੇ ਵੱਲ ਵੀ ਇਹੀ ਹਾਲ ਹੈ। ਕੁਝ ਲੋਕਾਂ ਦਾ ਵਿਚਾਰ ਹੈ, ਕੁਝ ਲੋਕਾਂ ਦਾ ਤਜਜ਼ੀਆ ਹੈ ਕਿ ਜਿਹੜਾ ਹੜ੍ਹ ਹੈ ਇਹ ਆ ਤਾਂ ਦੋਵੇਂ ਪੰਜਾਬਾਂ 'ਚ ਰਿਹਾ, ਪਰ ਇਹਨਾਂ ਦਾ ਕਾਰਨ ਤੇ ਵਜ੍ਹਾ ਜਿਹੜੀ ਇੱਕ ਹੀ ਹੈਗੀ ਹੈ। ਤੇ ਤੁਹਾਡੇ ਨਜ਼ਦੀਕ ਕੀ ਕਹਿੰਦੇ ਹੋ, ਇਹ ਹੜ੍ਹ ਸਿਰਫ ਜਿਹੜੇ ਬਾਰਿਸ਼ਾਂ ਦੀ ਆਪਣਾ ਇਹ ਮੀਂਹ ਜਿਹੜਾ ਪੈ ਰਿਹਾ ਨੇ, ਕੋਈ ਜ਼ਿਆਦਾ ਕਹਿੰਦੇ ਪੈਣ ਲੱਗ ਪਿਆ, ਕਲਾਈਮੇਟ ਚੇਂਜ ਹੋ ਗਿਆ, ਉਹਦੀ ਉਹੀ ਵਜ੍ਹਾ ਹੈ, ਉਹੀ ਕਾਰਨ ਹੈ, ਜਾਂ ਫਿਰ ਤੁਸੀਂ ਸਮਝਦੇ ਹੋ ਕਿ ਵਿੱਚ ਕੋਈ ਇਨਸਾਨੀ ਸ਼ਰਾਰਤ ਵੀ ਵਿੱਚ ਕੋਈ ਪਾਈ ਜਾਂਦੀ?
ਸਾਡੇ ਹੁਕਮਰਾਨਾਂ ਨੇ ਤੇ ਅੰਗਰੇਜ਼ ਨੇ ਸਾਡੇ Punjab ਨੂੰ ਵੰਡ ਦਿੱਤਾ, ਪਰ ਸਾਡੇ Punjab ਦੀ ਜ਼ਮੀਨ ਨੂੰ ਤਾਂ ਜ਼ਰੂਰ ਵੰਡ ਦਿੱਤਾ, ਸਾਡੇ ਦਿਲਾਂ ਨੂੰ ਤੇ ਸਾਡੇ ਦਰਿਆਵਾਂ ਨੂੰ, ਸਾਡੀਆਂ ਸਾਂਝਾਂ ਨੂੰ ਅੱਜ ਤੱਕ ਨਾ ਕੋਈ ਵੰਡ ਸਕਿਆ ਤੇ ਨਾ ਕੋਈ ਵੰਡਣ ਵਾਲਾ। ਇਹ ਅੱਲਾਹ ਤਾਲਾ ਦੀ ਮਿਹਰ ਹੈ ਤੇ ਇੱਕ ਦੂਜੇ ਦੀ ਆਵਾਮ ਇਹ ਸੋਚਦੀ ਹੈ ਵੀ ਇਹ ਕੱਚੀ ਵੰਡ ਹੋਈ ਹੈ, ਕਿਸੇ ਟਾਈਮ ਵੀ ਅਸੀਂ ਇਹ ਨਫ਼ਰਤਾਂ ਨੂੰ ਭੁਲਾ ਕੇ ਇੱਕ ਹੋ ਜਾਈਏ। ਸਾਡੀ ਤਾਂ shiromaniakalidal amritsar ਸਾਡੀ ਸਿੱਖਾਂ ਦੀ ਪਾਰਟੀ ਹੈ ਤੇ ਸਾਡਾ ਸਿੱਖਾਂ ਦਾ ਇਹ ਵਿਚਾਰ ਵੀ ਹੈ ਤੇ ਤੁਹਾਡੇ ਲਹਿੰਦੇ Punjab ਦੇ ਲੋਕਾਂ ਦੀ ਆਵਾਮ ਦਾ ਆਵਾਜ਼ ਵੀ ਇਹੀ ਹੈ।
ਬਿਲਕੁਲ।
ਹੁਣ ਰਹੀ ਗੱਲ ਪਾਣੀਆਂ ਦੀ ਗੱਲ, ਪਾਣੀਆਂ ਦੀ ਮੁੱਦੇ ਦੀ ਗੱਲ ਇਹ ਹੈ ਕਿ ਚੌਧਰੀ ਸਾਹਿਬ, ਜੇ ਦਰਿਆਵਾਂ ਦੇ ਵਿੱਚ ਪਾਣੀ ਨਹੀਂ ਆਉਣਗੇ ਤੇ ਹੋਰ ਕੀ ਆਏਗਾ?
ਜੀ
ਇਹ ਅੱਲਾਹ ਤਾਲਾ ਦੀ, ਉਸ ਵਾਹਿਗੁਰੂ ਦੀ, ਉਸ ਪ੍ਰਮਾਤਮਾ ਦੀ ਮਿਹਰ ਹੈ ਕਿ ਇੱਥੇ ਸਪਤ ਸਿੰਧੂ ਕਹਿੰਦੇ ਸੀ ਕਿਸੇ ਟਾਈਮ ਦਰਿਆ ਚੱਲਦੇ ਸੀ। ਇਸ ਟਾਈਮ ਜਿਹੜੇ ਹੈਗੇ ਨੇ 5 ਦਰਿਆ ਸੀਗੇ Punjab ਕੋਲੇ ਤੇ ਹੁਣ ਸਾਡੇ ਕੋਲੇ 2.5 ਦਰਿਆ ਇੱਥੇ ਚੜ੍ਹਦੇ Punjab ਦੇ ਵਿੱਚ ਰਹਿ ਗਏ ਨੇ, ਬਾਕੀ ਦੇ ਉਹ Punjab ਤੁਹਾਡੇ ਕੋਲੇ ਰਹਿ ਗਏ ਨੇ। ਜਿਸ ਦੇ ਵਿੱਚ ਹੁਣ ਪਾਣੀ ਦੀ ਵਜ੍ਹਾ ਜਿਹੜੀ ਗੱਲ ਕਰਦੇ ਪਏ ਹਾਂ ਆਪਾਂ, Punjab ਦੇ ਵਿੱਚ, ਚੜ੍ਹਦੇ Punjab ਦੇ ਵਿੱਚ ਡੈਮ ਬਣਾ ਦਿੱਤੇ ਗਏ। ਪਹਿਲਾਂ ਡੈਮ ਬਣਾ ਦਿੱਤੇ ਗਏ, ਉਸ ਤੋਂ ਬਾਅਦ ਉੱਥੇ ਕਨਾਲਾਂ ਕੱਢ ਦਿੱਤੀਆਂ ਗਈਆਂ।
ਬੜੀ ਚੁਸਤ ਚਲਾਕੀ ਦੇ ਨਾਲ ਨਹਿਰੂ ਹੋਰਾਂ ਨੇ ਜਦੋਂ ਜਦੋਂ ਪਾਣੀ ਦੇ ਕਨਾਲਾਂ ਨਿਕਲ ਗਈਆਂ ਤੇ ਉਸ ਤੋਂ ਬਾਅਦ ਸੂਬਿਆਂ ਦੀ ਵੰਡ ਕਰ ਦਿੱਤੀ ਗਈ, ਜਿਹਦੇ ਵਿੱਚੋਂ ਹਿਮਾਚਲ ਕੱਢ ਦਿੱਤਾ ਗਿਆ। ਸਾਡੇ ਕਦੇ ਨਹੀਂ ਸੀ ਹਿਮਾਚਲ ਵਾਲਿਆਂ ਨੇ ਹਿਮਾਚਲ ਮੰਗਿਆ, ਕਦੇ ਨਹੀਂ ਸੀ ਹਰਿਆਣੇ ਵਾਲਿਆਂ ਨੇ ਹਰਿਆਣੇ ਦੀ ਮੰਗ ਕੀਤੀ, ਕਦੇ ਨਹੀਂ ਸੀ ਚੰਡੀਗੜ੍ਹ ਵਾਲੇ ਤਾਂ ਹੁਣ ਤੋੜਿਆ ਤੇ ਇਹਨਾਂ ਨੇ ਕਦੇ ਮੰਗ ਕੀਤੀ।
ਤੇ ਫਿਰ ਕਿੱਦਾਂ ਹੋ ਗਈ ਇਹ ਸਾਰਾ ਕੁਝ?
ਕਾਰਨ ਇਹ ਸੀਗਾ ਕਿ
ਮਗਰ ਕਿਸੇ ਨੇ ਮੰਗ ਨਹੀਂ ਸੀ ਕੀਤੀ, ਮੰਗ Punjab ਕਰ ਰਿਹਾ ਸੀ ਆਪਣੇ ਹੱਕਾਂ ਦੀ ਤੇ ਜਾ ਕੇ Punjab ਨੂੰ ਵੰਡ ਕੇ ਤੇ ਤਿੰਨ ਸੂਬੇ ਹੋਰ ਬਣਾਤੇ। ਤੇ ਇਹ ਫਿਰ ਕਿਉਂ, ਕਿਹਨੇ ਮੰਗ ਕੀਤੀ ਸੀ ਤੇ ਕਿਹਨੇ ਕੀਤਾ ਫਿਰ ਫੈਸਲਾ ਇਹ ਬਗੈਰ ਮੰਗ ਤੋਂ ਹੀ?
ਮੰਗ ਕਿਸੇ ਨੇ ਨਹੀਂ ਕੀਤੀ। ਇਹ ਗੈਰ ਜਿਹੜੀ ਮੰਗ ਕਿਸੇ ਦੀ ਨਹੀਂ ਸੀ, ਇਹ ਨਹਿਰੂ ਦੀ ਸੋਚ ਬਹੁਤ ਸੌੜੀ ਸੋਚ ਸੀਗੀ। ਇਹਨੇ ਵੰਡਿਆ ਸਾਨੂੰ, ਇਹਨੇ Punjab ਵੀ ਵੰਡ ਦਿੱਤਾ ਨਹਿਰੂ ਤੇ ਗਾਂਧੀ ਹੋਰਾਂ ਨੇ, ਸਾਡੀ ਭਾਈਚਾਰਕ ਸਾਂਝਾਂ ਤੇ ਸਾਡੇ ਭਾਈ।
ਅੱਛਾ।
ਇਹ ਤਾਂ ਕਿਸੇ ਟਾਈਮ ਇਹ ਕਹਿੰਦੇ Punjab ਨਾ ਤੋੜਿਆ ਜਾਏ, ਤੇ ਕਦੋਂ Punjab ਤੋੜਨ ਦੀ ਤਾਂ ਗੱਲ ਨਾ ਮੁਸਲਮਾਨ ਭਾਈਚਾਰੇ ਨੇ ਕੀਤੀ, ਨਾ ਸਿੱਖਾਂ ਨੇ ਕੀਤੀ, ਇਹ ਤਾਂ ਅੰਗਰੇਜ਼ ਤੇ ਨਹਿਰੂ ਤੇ ਗਾਂਧੀ ਨੇ ਕੀਤੀ। ਉਸੇ ਤਹਿਤ ਹੀ ਆਪਾਂ ਮਾਰੇ ਗਏ ਆ। ਸਾਡਾ ਨੁਕਸਾਨ ਦੋ ਕਮਿਊਨਿਟੀਆਂ ਦਾ ਵੱਡਾ ਹੋਇਆ, ਸਿੱਖਾਂ ਦਾ ਤੇ ਇਸਲਾਮ ਨੂੰ ਮੰਨਣ ਵਾਲਿਆਂ ਦਾ, ਮੁਸਲਮਾਨ ਭਾਈਚਾਰੇ ਦਾ ਤੇ ਹਿੰਦੂਆਂ ਦੇ, ਤਿੰਨ ਕਮਿਊਨਿਟੀਆਂ ਇੱਥੇ ਪੱਕੀਆਂ ਰਹਿੰਦੀਆਂ ਸੀ। ਇਹਨਾਂ ਦਾ ਜਾਨੀ ਮਾਲੀ ਤੇ ਸਾਰਾ ਨੁਕਸਾਨ ਇਹ ਕਰਵਾ ਗਏ ਨੇ। ਹੁਣ ਜਿਹੜਾ ਨੁਕਸਾਨ ਹੁਣ ਸਾਡਾ ਜਿਹੜਾ ਬਚਿਆ ਸੀ, ਅਸੀਂ ਉਜੜੇ ਪੁੱਜੜੇ ਪਏ ਹਾਂ। ਤੁਸੀਂ ਇੱਥੋਂ ਉੱਜੜ ਕੇ ਚਲੇ ਗਏ ਹੋ ਤੇ ਸਾਡੇ ਸਨਾਤਨ ਧਰਮ ਦੇ ਤੇ Sikh ਧਰਮ ਦੇ ਲੋਕ ਇੱਥੋਂ ਉੱਜੜ ਕੇ ਉਹਨਾਂ ਨੂੰ ਆ ਗਏ ਆ। ਇਹਨਾਂ ਨੂੰ ਹਜਮ ਨਹੀਂ ਹੋ ਰਿਹਾ ਅਜੇ, ਤੇ ਇਹ ਵਸ ਕਿਉਂ ਜਾਂਦੇ ਨੇ ਉੱਜੜ ਕੇ? ਉਜੜੀ ਜਾ ਰਹੇ ਨੇ, ਫਿਰ ਵਸ ਜਾਂਦੇ ਨੇ, ਫਿਰ ਉੱਜੜ ਜਾਂਦੇ ਨੇ ਤੇ ਫਿਰ ਵਸ ਜਾਂਦੇ ਨੇ। ਇਹ ਜਿਹੜੀ ਇਹਨਾਂ ਦੀ ਵਿੱਚ ਸਰਕਾਰ ਦੀ ਨੀਤੀ ਹੈ, ਖੋਟ ਹੈ, ਉਹ ਬੜਾ ਮਾੜਾ ਹੈ।
ਚੜ੍ਹਦੀ ਕਲਾ।
ਹੁਣ ਆ ਜਾਂਦੇ ਆਪਾਂ ਹੜ੍ਹਾਂ ਦੀ ਗੱਲ ਉੱਤੇ।
ਜੀ ਜੀ
ਹੜ੍ਹਾਂ ਦੀ ਗੱਲ ਉੱਤੇ ਆ ਜਾਂਦੇ ਹਾਂ ਕਿ ਸਾਡੇ ਲਹਿੰਦੇ Punjab ਦੇ ਤੇ ਸਾਡੇ ਚੜ੍ਹਦੇ Punjab ਦੇ ਵਾਲਿਆਂ ਬਾਰੇ ਤਾਂ ਸਾਨੂੰ ਵੱਧ ਪਤਾ ਹੈ, ਤੇ ਲਹਿੰਦੇ Punjab ਦੇ ਹੁਕਮਰਾਨਾਂ ਬਾਰੇ ਆਪ ਜੀ ਨੂੰ ਚੌਧਰੀ ਸਾਹਿਬ ਜ਼ਿਆਦਾ ਪਤਾ ਹੋਏਗਾ।
ਬਿਲਕੁਲ।
ਗੱਲ ਇਹ ਹੋਈ ਏ ਕਿ Punjab ਦੇ ਵਿੱਚ ਡੈਮ ਬਣਾ ਦਿੱਤੇ ਗਏ, ਡੈਮਾਂ ਦੇ ਵਿੱਚ ਪਾਣੀ ਦੀ ਸਮਰੱਥਾ ਜੋ ਹੁੰਦੀ ਏ ਤੇ ਉਨੀ ਅੱਜ ਤੱਕ ਖਤਰੇ ਦੇ ਨਿਸ਼ਾਨ ਤੇ ਤਾਂ ਅੱਜ ਪੁੱਜੇ ਨੇ।
ਹੈਂ।
ਜੇ ਹੁਣ ਬਾਰਿਸ਼ਾਂ ਦੀ ਗੱਲ ਕਰੀਏ ਤੇ ਬਾਰਿਸ਼ਾਂ Punjab ਦੇ ਵਿੱਚ ਆਮ ਤੌਰ ਉੱਤੇ ਔਸਤਨ 700 ਮਿਲੀਮੀਟਰ ਤੋਂ ਜ਼ਿਆਦਾ Punjab ਦੇ ਪੈਰਾਮੀਟਰ ਦੇ ਮੁਤਾਬਕ ਹੁੰਦੀ ਏ, ਜੋ ਪਹਿਲਾਂ ਹੁੰਦੀ ਸੀ, ਜੋ ਘਟਦੀ ਘਟਦੀ ਆ ਕੇ 250-300 ਤੇ ਰਹਿ ਗਈ ਸੀ। ਇਸ ਵਾਰੀ ਬਾਰਿਸ਼ਾਂ ਦਾ ਬੜੀ ਮਿਹਰਬਾਨੀ ਰਹੀ ਕਿ ਬਾਰਿਸ਼ਾਂ 512 ਕਿਤੇ 40 ਮਿਲੀਮੀਟਰ ਤੋਂ ਵੱਧ ਕਿਤੇ ਵੀ ਬਾਰਿਸ਼ Punjab ਦੇ ਵਿੱਚ ਨਹੀਂ ਦਰਜ ਕੀਤੀ ਗਈ। ਸਾਨੂੰ ਬਾਰਿਸ਼ਾਂ ਨੇ ਨਹੀਂ ਮਾਰਿਆ ਸਾਨੂੰ ਮੀਂਹ ਦੇ ਪਾਣੀਆਂ ਦੇ।
ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਗੋਪਾਲ ਜੀ, ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਰੋਕਾਂਗਾ। ਤੁਸੀਂ ਕਹਿ ਰਹੇ ਹੋ ਕਿ ਹਜੇ ਵੀ ਜਿਹੜੇ ਡੈਮ ਨੇ ਉਹ ਖਤਰੇ ਦੇ ਨਿਸ਼ਾਨ ਤੇ ਹੁਣ ਪਹੁੰਚੇ ਨੇ। ਅਗਰ ਇਹ ਹੁਣ ਪਹੁੰਚੇ ਨੇ ਤੇ ਪਿਛਲੇ ਹਫਤੇ ਦੇ ਵਿੱਚ, ਉਸ ਤੋਂ ਡੇਢ ਹਫਤਾ ਪਹਿਲੇ ਸਾਰੇ ਫਲੱਡ ਗੇਟ ਇਹਦੇ ਖੋਲ ਦਿੱਤੇ, ਉਹਦੇ ਖੋਲ ਦਿੱਤੇ, ਚਨਾਬ 'ਚ ਪਾਣੀ ਛੱਡ ਗਿਆ ਤੇ ਰਾਵੀ 'ਚ ਪਾਣੀ ਛੱਡ ਦਿੱਤਾ, ਉਧਰੋਂ ਸਾਡੇ ਵਾਲੇ ਪਾਸੇ ਸਤਲੁਜ ਵਾਲੇ ਪਾਸੇ ਪਾਣੀ ਛੱਡ ਦਿੱਤਾ, ਤੇ ਉਹ ਫਿਰ ਖਤਰੇ ਦੇ ਨਿਸ਼ਾਨ ਤੋਂ ਪਹਿਲੇ ਹੀ।
ਇਹਨਾਂ ਦੀ ਜਿਹੜੀ ਨੀਤੀ ਸੀ, ਇਹ ਪਾਣੀ ਤੇ ਤਾਂ ਹੁਣ ਖਤਰੇ ਦੇ ਨਿਸ਼ਾਨ ਉੱਤੇ ਪਹੁੰਚੇ ਨੇ। ਇਹਨਾਂ ਦੀ ਨੀਤੀ, ਇਹਨਾਂ ਦੇ ਸਰਕਾਰੀ ਅੰਕੜੇ ਹੁਣ ਕਹਿ ਰਹੇ ਨੇ, ਕਿਉਂਕਿ ਡੈਮਾਂ ਤੇ ਜਾਣ ਦੀ ਇਜਾਜ਼ਤ ਕਿਸੇ ਨੂੰ ਹੜ੍ਹਾਂ ਦੇ ਵਿੱਚ ਨਹੀਂ ਹੁੰਦੀ ਤੇ ਨਹੀਂ ਲੋਕੀ ਪਹੁੰਚਿਆ ਜਾ ਸਕਦਾ। ਸਰਕਾਰ ਅੰਕੜੇ ਪੇਸ਼ ਕਰ ਰਹੀ ਹੈ ਵੀ ਸਾਡਾ ਹੁਣ ਨੇੜੇ ਪਹੁੰਚੇ ਹੈ।
ਅੱਛਾ।
ਜਿਹੜੀ ਬਾਰਿਸ਼ਾਂ ਉੱਥੇ ਹਿਮਾਚਲ ਦੇ ਵਿੱਚ ਹੋਈਆਂ ਨੇ, ਨੋ ਡਾਊਟ ਕਿ ਉੱਥੇ ਡੁੱਬਿਆ ਹੈ, ਹਿਮਾਚਲ ਦੇ ਵਿੱਚ ਨੁਕਸਾਨ ਬਹੁਤ ਭਾਰੀ ਹੋਇਆ, ਦਰਿਆਵਾਂ ਦੇ ਕੰਢੇ ਵੀ ਹੋਇਆ ਤੇ ਵੈਸੇ ਇਹਦੇ ਪਹਾੜਾਂ ਦੇ ਕੰਢੇ ਵੀ ਹੋਇਆ, ਨਾਲਿਆਂ ਦੇ ਕੰਢੇ ਵੀ ਹੋਇਆ। ਇਹਦੇ ਵਿੱਚ ਕਸ਼ਮੀਰ, ਜੰਮੂ ਦਾ ਇਲਾਕਾ ਤੇ ਹਿਮਾਚਲ ਦਾ ਇਲਾਕਾ ਬੜਾ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਬਾਰਿਸ਼ ਹੋਈ ਹੈ। ਪਰ ਬਾਰਿਸ਼ਾਂ ਦਾ ਪਾਣੀ ਜੇ ਤੁਸੀਂ ਡੈਮ ਬਣਾਏ ਸੀ, ਜੇ ਉਹਦੀ ਸਮਰੱਥਾ ਘੱਟ ਸੀਗੀ ਤਾਂ ਹੌਲੀ ਹੌਲੀ ਰਿਲੀਜ਼ ਕੀਤਾ ਜਾ ਸਕਦਾ ਸੀਗਾ।
ਠੀਕ ਹੈ।
ਜਿਹੜਾ ਇੱਕੇਦਮ ਇੰਨਾ ਛੱਡਿਆ ਗਿਆ, ਉਧਰ ਬਾਰਿਸ਼ ਪੈ ਗਈ ਤੇ ਉਧਰੋਂ ਪਾਣੀ ਇੰਨੀ ਛੱਡ ਦਿੱਤਾ ਗਿਆ, ਤੇ ਉਸ ਪਾਣੀ ਦਾ ਪ੍ਰਬੰਧ ਸਾਡੇ ਕੋਲੇ Punjab ਦੀ ਸਰਕਾਰ ਨੇ ਤੇ ਸਾਡੇ ਕ੍ਰਿਸ਼ਨ ਕੁਮਾਰ ਜੀ ਇੱਥੇ RSS ਦੇ ਪੱਕੇ ਉਹਦੇ ਮੈਂਬਰ ਵੀ ਨੇ, IAS ਅਫਸਰ ਨੇ, ਤੇ ਉਹਨੇ ਇੱਕ ਵੀ ਰੁਪਈਆ ਸਾਡੇ ਹੜ੍ਹ ਪ੍ਰਭਾਵਿਤਾਂ ਤੋਂ ਬਚਾਉਣ ਦੇ ਲਈ, ਕਿਸੇ ਵੀ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ, ਕਿਸੇ ਵੀ ਬਰਸਾਤੀ ਨਾਲੇ ਨੂੰ ਤੇ ਵੈਸੇ ਸੇਮ ਨਾਲੇ ਨੂੰ ਠੀਕ ਕਰਨ ਦੇ ਲਈ ਇੱਕ ਰੁਪਈਆ ਵੀ ਨਹੀਂ ਦਿੱਤਾ, ਜਿਹਦੀ ਵਜ੍ਹਾ ਕਰਕੇ ਅਸੀਂ ਦੋਨੇ Punjab ਡੁੱਬ ਗਏ ਹਾਂ ਤੇ ਇਹਦਾ ਖਮਿਆਜਾ ਅਸੀਂ ਦੋਨੇ Punjab ਭੁਗਤ ਰਹੇ ਹਾਂ। ਇਹ ਜ਼ਿੰਮੇਵਾਰ ਕੁਦਰਤ ਤੇ ਉਸ ਅੱਲਾ ਵਾਹਿਗੁਰੂ ਨੇ ਤਾਂ ਬਾਰਿਸ਼ ਪਾਉਣੀ ਹੁੰਦੀ ਹੈ, ਤੇ ਸਾਨੂੰ ਤਾਂ ਜਿਹੜੇ ਸ਼ੈਤਾਨ ਨੇ ਪੂਰੇ ਜ਼ਮੀਨ ਦੇ ਉੱਤੇ ਬੈਠੇ ਨੇ, ਸਾਨੂੰ ਤਾਂ ਇਹਨਾਂ ਲੋਕਾਂ ਨੇ ਮਾਰਿਆ, ਸਾਨੂੰ ਤਾਂ BBMB ਨੇ ਮਾਰਿਆ ਤੇ ਸਾਨੂੰ ਤਾਂ ਇਹ ਸਰਕਾਰ ਦੇ ਮਾੜੇ ਪ੍ਰਬੰਧਾਂ ਨੇ ਮਾਰਿਆ। ਜੇ ਇਹ ਠੀਕ ਹੁੰਦੇ ਤੇ ਇੰਨੀ ਘੱਟ ਬਾਰਿਸ਼ ਦੇ ਉੱਤੇ ਇੰਨੀ ਬਰਬਾਦੀ ਸਾਡੀ ਕਿੱਥੋਂ ਹੋ ਜਾਣੀ ਸੀ? ਤੇ ਸਾਡੀ ਐਡੀ ਵੱਡੀ ਬਰਬਾਦੀ ਇਹਨਾਂ ਨੇ ਕਰਵਾ ਦਿੱਤੀ ਹੈ। Punjab ਦੇ ਵਿੱਚ ਇਸ ਟਾਈਮ 2000 ਤੋਂ ਵੱਧ ਪਿੰਡ ਡੁੱਬ ਚੁੱਕੇ ਨੇ, 1500 ਦੱਸ ਰਹੇ ਨੇ ਤੇ ਗਿਣਤੀ 1500-2500 ਤੋਂ ਪਾਰ ਹੋਈ ਪਈ ਹੈ। ਤੇ ਜਿਹਦੇ ਵਿੱਚ ਸਰਕਾਰ ਘੱਟ ਬੰਦਿਆਂ ਦੀ, ਆਵਾਮ ਦੀ, ਜੋ ਜਨਤਾ ਦੇ ਇੱਥੇ ਪਬਲਿਕ ਦੀ ਪਾਣੀ ਵਿੱਚ ਹੜ੍ਹ ਕੇ ਮੌਤ ਹੋਈ ਹੈ, ਉਹਦਾ ਅੰਕੜਾ ਵੀ ਸਰਕਾਰ ਨਹੀਂ ਦੱਸ ਰਹੀ। ਜਿਹੜਾ ਡੰਗਰ ਪਸ਼ੂਆਂ ਦਾ ਨੁਕਸਾਨ ਹੋਇਆ ਪਿੰਡਾਂ ਦੇ ਪਿੰਡਾਂ ਦਾ, ਉਹਦਾ ਅੰਕੜਾ ਵੀ ਨਹੀਂ ਦੱਸ ਰਹੀ।
ਇਹ ਤੁਸੀਂ
ਤੇ ਜਿਹੜੀ ਗੱਲ ਜ਼ਮੀਨ ਦੀ ਬਰਬਾਦੀ ਹੋਈ ਹੈ, ਉਹ 5 ਤੋਂ 7 ਲੱਖ ਏਕੜ ਦੇ ਵਿੱਚ ਪਾਣੀ ਡੁੱਬੀ ਪਈ ਹੈ ਇਸ ਟਾਈਮ, ਤੇ ਅੰਕੜਾ ਸ਼ਾਇਦ 10 ਲੱਖ ਦੇ ਕਰੀਬ ਪਾਣੀ ਦਾ Punjab ਦੇ ਵਿੱਚ ਫਸਲ ਦਾ ਨੁਕਸਾਨ 10 ਲੱਖ ਏਕੜ ਦੇ ਕਰੀਬ ਪਹੁੰਚ ਜਾਣਾ, ਜਦੋਂ ਨੂੰ ਇਹ ਪੂਰੀ ਦੀ ਪੂਰੀ ਗਿਰਦਾਵਰੀ ਹੋਣੀ ਹੈ ਤੇ ਪੂਰੇ ਦੇ ਪੂਰੇ ਵੇਰਵੇ ਹੋਣੇ ਨੇ। ਐਡੀ ਵੱਡੀ ਜਾਨੀ ਮਾਲੀ ਨੁਕਸਾਨ Punjab ਦਾ ਹੋ ਗਿਆ ਤੇ ਇਹਦਾ ਭਰਪਾਈ ਕਰਨੀ ਬੜੀ ਮੁਸ਼ਕਲ ਏ। ਪਰ ਇੱਥੇ ਭਾਈਚਾਰਾ ਪੂਰਾ ਕਾਇਮ ਹੈ ਤੇ ਸਰਕਾਰ ਦੀ ਮਦਦ ਤੋਂ ਬਗੈਰ ਇਹ ਲੋਕੀ ਝੱਲੇ ਸੇਵਾ ਦੇ ਵਿੱਚ ਜੁਟ ਗਏ ਨੇ। Punjab ਦੇ ਪਿੰਡਾਂ ਦੇ ਪਿੰਡ ਨੇ ਮਾਲਵੇ ਦੇ ਖੇਤਰ ਦੇ ਵਿੱਚੋਂ ਇਹ ਕਹਿ ਦਿੱਤਾ ਗਿਆ ਕਿ ਇੱਕ ਪਿੰਡ ਨੇ ਕਹਿ ਦਿੱਤਾ ਗਿਆ ਕਿ ਇੱਕ ਪਿੰਡ ਮੈਂ ਅਡਾਪਟ, ਮਤਲਬ ਅਪਣਾ ਲਿਆ, ਇੱਕ ਪਿੰਡ ਨੂੰ ਮੈਂ ਆਪਣਾ ਬਣਾ ਲਿਆ, ਤੇ ਲੋਕ ਇਸ ਤਰੀਕੇ ਦੀ ਮਦਦਾਂ ਕਰਦੇ ਨੇ।
ਹਾਂ,
ਤੇ ਸਰਕਾਰ ਨਾ ਸਾਡਾ ਕੇਂਦਰ ਨੇ ਸੁਣੀ ਏ ਤੇ ਨਾ ਸਾਡੀ Punjab ਸਰਕਾਰ ਨੇ ਸੁਣੀ ਏ, ਤੇ ਹੁਣ ਜਾਈਏ ਕਿਹਦੇ ਕੋਲੇ ਚੌਧਰੀ ਸਾਹਿਬ?
ਹੁਣ ਆਪਣੇ ਪੰਜਾਬੀਆਂ ਦੇ ਕੋਲ ਜਾਵਾਂਗੇ ਜੀ। ਤੁਸੀਂ ਸ਼ੈਤਾਨਾਂ ਦਾ ਨਾਂ ਲਿਆ ਤੇ ਮੇਰੇ ਦਿਮਾਗ 'ਚੋਂ ਨਾ ਕੁਝ ਮੇਰੇ ਸਾਹਮਣੇ ਚੀਜ਼ਾਂ ਕੁਛ ਆਈਆਂ, ਮੈਂ ਕਿਹਾ ਤੁਹਾਡੇ ਕੋਲ ਉਹ ਵੀ ਪੁੱਛ ਲਵਾਂ।
ਤੇ ਤੁਹਾਡੇ ਇੱਕ ਆਪਣੇ ਇੱਥੇ ਇੱਕ Sikh ਸਾਬਕ ਅਫਸਰ ਨੇ ਫੌਜ ਦੇ, ਕਮਲਜੀਤ ਸਿੰਘ ਢਿੱਲੋਂ ਸਾਹਿਬ, KGS Dhillon, ਉਹਨਾਂ ਨੇ ਕੱਲ੍ਹ ਪਰਸੋਂ ਇੱਕ ਇੰਟਰਵਿਊ ਦਿੱਤੀ। ਉਹਨਾਂ ਨੇ ਕਿਹਾ ਜੀ ਕਿ ਇਹ ਤੇ ਸਾਡੀ ਆਪਣੀ ਪਾਲਿਸੀ ਹੈ ਸਰਕਾਰ ਦੀ, water war ਹੈ। ਅਸੀਂ ਤੇ Punjab ਪਾਕਿਸਤਾਨ ਨੂੰ ਡੋਬਣ ਵਾਸਤੇ ਜਿਹੜਾ ਉਹ ਜਦੋਂ ਪਾਣੀ ਦੀ ਸੌੜ ਹੋਏਗੀ ਉਦੋਂ ਪਾਣੀ ਡੱਕ ਲਵਾਂਗੇ, ਜਦੋਂ ਬਾਰਿਸ਼ਾਂ ਹੋਈਆਂ, ਬਰਸਾਤ ਹੋਈ, ਪਾਣੀ ਸਾਡੇ ਕੋਲ ਵਾਧੂ ਹੋਇਆ, ਇਹ ਵੀ ਪਹਿਲੇ ਬਾਰਿਸ਼ਾਂ 'ਚ ਡੁੱਬੇ ਪਿਆ, ਉਦੋਂ ਗੇਟ ਖੋਲ੍ਹ ਕੇ ਤੇ ਪਾਣੀ ਨੂੰ ਡੁਬੋ ਦਿਆਂਗੇ, ਨਾ ਪਾਣੀ ਵਰਤ ਸਕਣਗੇ, ਨਾ ਸਾਡੇ ਜਨਾਬ ਕੋਈ ਬੱਲ ਆਏਗੀ। ਇਹ ਤੇ ਕਹਿੰਦੇ ਜੀ ਜੰਗ ਵਾ, water war. ਇਹ Sikh, ਇੱਕ Sikh ਜਿਹੜਾ ਆਪਣਾ ਸਿਰ ਤੇ ਪੱਗ ਬੰਨ੍ਹੀ ਬੈਠਾ, ਉਹ ਬੰਦਾ ਗੱਲ ਕਰ ਰਿਹਾ ਜੀ ਕਿ ਪਾਕਿਸਤਾਨ ਨੂੰ ਜਿਹੜਾ ਅਸੀਂ ਸਾੜ ਦੇਣਾ। ਇਹਦੇ ਬਾਰੇ ਤੁਸੀਂ ਕੀ ਕਹੋਗੇ? ਇਹ ਕੌਣ ਹੈ ਬੰਦਾ ਤੇ ਕਿਉਂ ਇਸ ਤਰ੍ਹਾਂ ਦੀ ਗੱਲਾਂ ਕਰ ਰਿਹਾ?
ਜਾਂ ਸਰਦਾਰਾਂ ਨੂੰ ਸਰਦਾਰ ਮਾਰੇ, ਜਾਂ ਉਹਨੂੰ ਕਰਤਾਰ ਮਾਰੇ, ਜਾਂ ਉਹਨੂੰ ਗਦਾਰ ਮਾਰੇ,
ਆਹਾ, ਅੱਛਾ।
ਜਾਂ ਉਹਨੂੰ ਗਦਾਰ ਮਾਰੇ। ਇਹ ਗੱਲ ਮੇਰੇ ਕਹਿਣ 'ਚ ਦੀ ਪਹਿਲਾਂ ਆਪ ਜੀ ਨੇ ਕਹਿ ਦਿੱਤੀ ਹੈ। ਇਹ ਇੱਕ ਮਿਠਨ ਚੱਕਰਵਰਤੀ ਹੈ, ਜਿਹੜੀ ਫਿਲਮਾਂ ਬੜੀਆਂ ਦੀ ਪਾਪੂਲਰ ਹੋਈਆਂ ਨੇ, ਬੰਗਾਲ ਦੇ ਰਹਿਣ ਵਾਲਾ ਹੈ ਤੇ ਵੱਡਾ ਕਾਰੋਬਾਰੀ ਵੀ ਹੈ ਤੇ ਵੱਡਾ ਅਦਾਕਾਰ ਵੀ ਹੈ ਤੇ ਕਿਸੇ ਟਾਈਮ ਆਪਣੀ ਜਵਾਨੀ ਦੇ ਵਿੱਚ ਵੱਡਾ ਚੋਰ ਵੀ ਸੀ ਬੰਗਾਲ ਦਾ। ਸਾਡੇ ਬੰਗਾਲ ਦੇ ਵਿੱਚ ਬੰਗਾਲੇ ਬਹੁਤ ਚੋਰ ਮੰਨੇ ਗਏ ਨੇ। ਚੋਰੀ ਦੇ ਤੇ ਇੱਕ ਜੰਤਰ ਮੰਤਰ ਦੇ ਮਾਮਲੇ ਦੇ ਵਿੱਚ, ਚੋਰੀ ਦੇ ਵਿੱਚ ਬੰਗਾਲਿਆਂ ਦਾ ਕੋਈ ਮੁਕਾਬਲਾ ਨਹੀਂ। ਇੱਕ ਉਹ ਚੋਰੀ ਦੇ ਮਾਮਲਿਆਂ ਦੇ ਵਿੱਚੋਂ ਇੱਕ ਉਹ ਫਿਲਮੀ ਅਦਾਕਾਰਾ ਬਣ ਜਾਂਦਾ ਹੈ ਤੇ ਵੱਡਾ ਕੋਲ ਦਾ ਵੱਡਾ ਕਾਰੋਬਾਰੀ ਹੈ, ਜਿਹੜਾ ਕਈ ਹਜ਼ਾਰ ਕਰੋੜਾਂ ਰੁਪਈਆਂ ਦਾ ਕਾਰੋਬਾਰੀ ਹੈ। ਉਹਨੇ ਇੱਕ ਨਫ਼ਰਤੀ ਬਿਆਨ ਦਿੱਤਾ, ਜਿਹਦੀਆਂ ਫਿਲਮਾਂ ਲੋਕ ਦੇਖਦੇ ਰਹੇ ਨੇ, ਜਿਹਦੀਆਂ ਫਿਲਮਾਂ ਮੈਂ ਵੀ ਬਚਪਨ ਦੇ ਵਿੱਚ ਵੇਖੀਆਂ ਨੇ। ਉਹਨੇ ਇੱਕ ਬਿਆਨ ਦਿੱਤਾ, ਉਹ 17 ਸਾਲਾਂ ਦੇ ਵਿੱਚ ਕਰੀਬ ਉਹਨੇ ਬਿਆਨ ਦਿੱਤਾ ਕਿ ਅਸੀਂ 150 ਕਰੋੜ ਲੋਕ ਇੱਥੇ ਵਾਸ਼ਰੂਮ ਕਰ ਦੇਵਾਂਗੇ ਰਾਵੀ ਦੇ ਕੰਢੇ ਆ ਕੇ, ਤੇ ਤੁਹਾਡੇ ਪਾਕਿਸਤਾਨ ਨੂੰ ਮਲ ਮੂਤਰ ਦੇ ਨਾਲ ਅਸੀਂ ਤਬਾਹ ਕਰ ਦੇਵਾਂਗੇ।
ਹਾਂ, ਉਹਨੇ ਵੀ ਦਿੱਤਾ ਬਿਆਨ। ਹਾਂ।
ਜੇ ਕੌਮਾਂ ਦੇ ਵਿੱਚ ਇਹੋ ਜਿਹੀਆਂ ਨਫ਼ਰਤਾਂ ਪੈਦਾ ਹੋ ਜਾਣ ਤੇ ਫੇਰ ਆਵਾਮ ਫਿਰ ਸ਼ੈਤਾਨ ਹੋਏ ਇਹ ਜਿਹੇ ਲੋਕ। ਜੇ ਇਹ ਸ਼ੈਤਾਨ ਇਹੋ ਜਿਹੀਆਂ ਗੱਲਾਂ ਕਰਨ ਤੇ ਕਦੇ ਇਹ ਕਿਤੇ ਬਰਦਾਸ਼ਤ ਕੋਈ ਕਰਦਾ ਹੁੰਦਾ ਕਿਤੇ? ਮੈਂ ਇਹੋ ਜਿਹੀ ਤੁਹਾਡੇ ਕਦੇ ਲਹਿੰਦੇ Punjab ਦੇ ਆਵਾਮ ਦੇ ਵਿੱਚੋਂ ਕਿਸੇ ਐਕਟਰ ਵੱਲੋਂ, ਕਿਸੇ ਵੱਲੋਂ ਇਹੋ ਜਿਹਾ ਸ਼ਰਮਨਾਕ ਬਿਆਨ ਨਹੀਂ ਸੁਣਿਆ ਜਿਹੋ ਜਿਹਾ ਮਿਠਨ ਚੱਕਰਵਰਤੀ ਹੋਰਾਂ ਨੇ ਦਿੱਤਾ ਹੈ, ਜਿਹੋ ਜਿਹੇ ਇਹ ਲੋਕ ਦੇ ਰਹੇ ਨੇ। ਤੇ ਇਹ ਤਾਂ ਬੜਾ ਖਤਰਨਾਕ ਹੈ। ਜਿਹੜੇ ਕਹਿੰਦੇ ਨੇ ਡੈਮਾਂ ਦੀ ਇਨਸਾਨ ਨੇ, ਜਿਹੜੇ ਅਸੀਂ ਹਾਲਾਤ ਕਿਉਂ ਵਿਗੜੇ ਨੇ, ਜੇ ਐਨਵਾਇਰਮੈਂਟ ਦਾ, ਜੇ ਹਿਮਾਚਲ 'ਚ ਵੱਧ ਬਾਰਿਸ਼ ਹੋਈ ਹੈ ਉਹਦੇ ਜ਼ਿੰਮੇਵਾਰ ਵੀ ਇਨਸਾਨ ਨੇ। ਉੱਥੇ ਵੱਧ ਟੂਰਿਜ਼ਮ ਪੂਰੇ ਦੇਸ਼ ਦਾ ਪਹੁੰਚ ਗਿਆ, ਉੱਥੇ ਪੂਰੇ ਦੇਸ਼ ਦਾ ਪਹੁੰਚ ਗਿਆ, ਉੱਥੇ 4 ਲਾਈਨ 6 ਲਾਈਨ, ਉੱਥੇ ਪਹਾੜ ਕੱਟ ਕੇ ਵੱਡੀਆਂ ਰੋਡਾਂ ਬਣਾ ਦਿੱਤੀਆਂ ਗਈਆਂ ਨੇ। ਬਰਬਾਦੀ ਅਸੀਂ ਕਰ ਦਿੱਤੀ ਪਹਾੜਾਂ ਦੀ।
ਹੂੰ
ਨੇਚਰ ਨੇ ਤਾਂ ਆਪਣਾ ਰੰਗ ਵਿਖਾਉਣਾ ਹੀ ਸੀਗਾ।
ਹੂੰ
ਜਦੋਂ ਉੱਥੇ ਨੇਚਰ ਅੱਛੀ ਸੀਗੀ, ਹਰ ਜਗ੍ਹਾ ਦੇ ਉੱਤੇ ਹੋਟਲ ਬਣਾਤਾ, ਹਰ ਜਗ੍ਹਾ ਦੇ ਉੱਤੇ ਮਕਾਨ ਬਣਾ ਦਿੱਤਾ ਗਿਆ। ਜਦੋਂ ਉੱਥੇ ਤੁਸੀਂ ਨੇ ਮੈਨੂੰ ਬੱਤਰ ਭਾਸ਼ਾ ਜਿਹੜੀ ਇਹ ਮੈਂ ਇਹੋ ਜਿਹੇ ਲਫ਼ਾਜ਼ ਵਰਤ ਰਿਹਾ ਤੇ ਮੈਂ ਲਹਿੰਦੇ Punjab ਤੇ ਚੜ੍ਹਦੀ Punjab ਦੀ ਆਵਾਮ ਤੋਂ ਮਾਫੀ ਚਾਹੁੰਦਾ ਕਿ ਤੁਸੀਂ ਹੱਗ ਹੱਗ ਹੀ ਭਰ ਦਿੱਤਾ ਗਿਆ ਹਿਮਾਲਿਆ ਨੂੰ ਤੇ ਉੱਥੇ ਗੰਦ ਫੈਲਾ ਦਿੱਤਾ ਗਿਆ ਤੇ ਫਿਰ ਉਹ ਐਨਵਾਇਰਮੈਂਟ ਨੇ, ਉਸ ਕੁਦਰਤ ਨੇ, ਨੇਚਰ ਨੇ ਰੰਗ ਵਿਖਾਉਣੀ ਸੀ ਬਾਰਿਸ਼ਾਂ ਦਾ।
ਹਾਂ,
ਜੇ ਬਾਰਿਸ਼ਾਂ ਦਾ ਦਿਖਾਇਆ, ਉਹਦਾ ਨਤੀਜਾ ਵੀ ਇਨਸਾਨ ਆਪ ਹੀ ਭੁਗਤਣਾ ਸੀ।
ਇਹ ਭੁਗਤ ਰਹੇ ਆ। ਹੁਣ ਤੁਸੀਂ ਦੱਸੋ ਕਿ ਇਹ ਇਸ ਟਾਈਮ ਹੜ੍ਹ ਜਿਹੜਾ ਆਇਆ ਹੈ ਤੇ shiromaniakalidal ਜਿਹੜੀ ਆਪਣੀ ਅੰਮ੍ਰਿਤਸਰ ਦੀ ਇਹ ਤੁਹਾਡੀ ਜਮਾਤ ਜਿਹੜੀ ਏ, ਉਹ ਕਿੱਦਾਂ ਲੋਕਾਂ ਦੇ ਕੋਲ ਪਹੁੰਚ ਰਹੀ ਹੈ, ਕਿੱਦਾਂ ਉਹਨਾਂ ਨੂੰ ਇਸ ਮੁਸ਼ਕਲ ਘਟਨਾ ਦੇ ਨਾਲ ਉਹਨਾਂ ਦੇ ਨਾਲ ਖਲੋ ਰਹੀ ਹੈ, ਇਹ ਜ਼ਰਾ ਕੋਈ ਦੱਸੋ ਤਾਂ ਕਿ ਲੋਕਾਂ ਦਾ ਜ਼ਰਾ ਹੌਸਲਾ ਵੀ ਵਧੇ, ਲੋਕੀ ਦੇਣ ਸਾਡੇ ਨਾਲ ਜਿਹੜੇ ਨੇ ਸਾਡੇ ਨੇਤਾ, ਸਾਡੇ ਜਿਹੜੇ ਪੋਲੀਟੀਸ਼ੀਅਨ ਨੇ, ਸਾਡੇ ਜਿਹੜੇ ਮੁਖ਼ਤਲਿਫ ਸੰਸਥਾਵਾਂ ਦੇ ਲੋਕ ਨੇ, ਉਹ ਸਾਡੇ ਨਾਲ ਨੇ ਇਸ ਮੁਸ਼ਕਲ ਮੁਸ਼ਕਲ ਵੇਲੇ ਦੇ ਵਿੱਚ। ਉੱਤੇ ਜ਼ਰਾ ਰੋਸ਼ਨੀ ਪਾਓ ਕਿ ਹੁਣ ਸਥਿਤੀ ਹੈ ਕੀ ਹੈ, ਕਿੰਨਾ ਕੁ ਨੁਕਸਾਨ ਤੁਸੀਂ ਦੱਸਿਆ ਕੁਛ, ਔਰ ਇਹਦੀ ਜਿਹੜੀ ਰਿਹੈਬਿਲਿਟੇਸ਼ਨ ਹੈ, ਬਹਾਲੀ ਕਿਵੇਂ ਹੋਏਗੀ?
ਗੱਲ ਇਹ ਹੈ ਜੀ ਜੱਬਾਰ ਚੌਧਰੀ ਸਾਹਿਬ, ਸਾਡੇ ਪ੍ਰਧਾਨ ਸਾਹਿਬ ਸਿਮਰਨਜੀਤ ਸਿੰਘ ਜੀ ਮਾਨ 80 ਸਾਲ ਪਰ ਕ੍ਰਾਸ ਕਰ ਗਏ ਨੇ ਉਮਰ ਦੇ ਵਿੱਚ ਤਾਂ।
ਹੂੰ
ਸਾਡੀ ਪਾਰਟੀ ਦੇ ਸੀਨੀਅਰ ਮੀਤ ਪ੍ਰਧਾਨ, ਵਾਈਸ ਪ੍ਰੈਜ਼ੀਡੈਂਟ, ਜਨਰਲ ਸਕੱਤਰ, ਡਿਸਟ੍ਰਿਕਟ ਪ੍ਰੈਜ਼ੀਡੈਂਟ, ਸਾਡੀ ਪਾਰਟੀ ਦੇ ਬਾਹਰੋਂ ਵੀ ਅੰਦਰੋਂ ਵੀ ਸਾਰੀ ਪਾਰਟੀ ਸਾਡੀ ਸੇਵਾ ਦੇ ਵਿੱਚ ਲੱਗੀ ਹੋਈ ਹੈ। ਸਾਡੀ ਪਾਰਟੀ ਨੇ ਰਾਸ਼ਨ ਰਸਦ ਹੈ ਜਿਹੜੀ ਸਭ ਤੋਂ ਪਹਿਲਾਂ ਫਿਰੋਜ਼ਪੁਰ ਤੋਂ ਸ਼ੁਰੂ ਕੀਤੀ ਹੈ, ਕਿਉਂਕਿ ਉੱਥੇ ਸਾਰੇ ਦਰਿਆ ਤਿੰਨਾਂ, ਰਾਵੀ ਦਾ ਵੀ ਪਾਣੀ ਤੇ ਉੱਥੇ ਬਿਆਸ ਦਾ ਵੀ ਪਾਣੀ ਤੇ ਉੱਥੇ ਸਤਲੁਜ ਦਾ ਵੀ ਪਾਣੀ ਤੇ ਹੋਰ ਛੋਟੇ ਮੋਟੇ ਦਰਿਆਵਾਂ ਦਾ ਪਾਣੀ ਇਕੱਠਾ ਹੋ ਕੇ ਉੱਥੇ ਪਹੁੰਚਦਾ ਹੈ।
ਹੂੰ
ਇੱਥੇ ਹਰੀਕੇ, ਹਰੀਕੇ ਤੋਂ ਅੱਗੋਂ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਫਾਜ਼ਿਲਕਾ ਤੇ ਫੇਰ ਇਹ ਪਹੁੰਚਦਾ ਹੈ। ਤੇ ਸਾਡੀ ਪਾਰਟੀ ਨੇ ਸਭ ਤੋਂ ਪਹਿਲਾਂ ਦੌਰਾ ਕੀਤਾ ਹੈ ਤੇ ਫੇਰ ਸਰਕਾਰ ਚੱਲੀ ਹੈ। ਪਹਿਲਾਂ ਕੋਈ ਵਿਰੋਧੀ ਧਿਰ, ਕੋਈ ਵੀ ਪਾਰਟੀ ਸਾਡੀ ਪਾਰਟੀ ਤੋਂ ਬਗੈਰ ਲੋਕਾਂ ਦੀ ਸਾਰ ਲੈਣ ਵਾਸਤੇ ਨਹੀਂ ਪਹੁੰਚੀ। ਮਾਨ ਸਾਹਿਬ ਨੇ ਐਡੇ ਹੜ੍ਹਾਂ ਦੇ ਵਿੱਚ ਕਿਸ਼ਤੀ ਦੇ ਵਿੱਚ ਦੌਰਾ ਕੀਤਾ ਹੈ, ਪਾਣੀ ਦੇ ਵਿੱਚ ਚੱਲ ਕੇ ਦੌਰਾ ਕੀਤਾ ਹੈ ਤੇ ਸਾਡੇ ਕੋਲੇ ਸਾਰੀ ਦੁਨੀਆ ਨੇ ਫੋਟੋਆਂ ਦੇਖੀਆਂ ਨੇ। ਤੇ ਸਾਰੇ ਸਾਥੀ ਕੀ ਕਰਨਾ ਪਿਆ, ਜਿੱਥੇ ਫੌਜ ਦੀ ਆਰਮੀ ਦੀ ਛਾਉਣੀ ਹੈ ਫਿਰੋਜ਼ਪੁਰ, ਉੱਥੇ 14 ਫੁੱਟ ਉੱਚਾ ਪਾਣੀ ਫਿਰਦਾ ਹੋਏ ਤੇ ਉੱਥੇ ਬੰਨ੍ਹ ਟੁੱਟ ਜਾਏ ਤੇ ਆਵਾਮ ਨੇ, ਪਬਲਿਕ ਨੇ ਜਾ ਕੇ ਉੱਥੇ ਬੰਨ੍ਹ ਮਾਰ ਦਿੱਤਾ ਹੋਵੇ।
ਹੂੰ
ਜਿਹਨੂੰ ਫੌਜ ਤਾਂ ਲੋਕਾਂ ਦੇ ਔਖੇ ਸਮੇਂ ਦੇ ਵਿੱਚ ਮਦਦ ਕਰਦੀ ਹੈ, ਪਰ ਔਖੇ ਸਮੇਂ ਦੇ ਵਿੱਚ ਤਾਂ ਚੜ੍ਹਦੇ Punjab ਦੀ ਆਵਾਮ ਨੇ ਉੱਥੇ ਬੰਨ੍ਹ ਮਾਰ ਦਿੱਤੇ। ਹਰੀਕੇ ਹੈੱਡਵਰਕ ਦੇ ਉੱਤੇ ਕਦੇ ਵੀ ਉੱਥੇ ਕਿੰਨੇ ਵਾਰੀ ਪਾੜ ਪਏ ਨੇ ਤਿੰਨ ਦਰਿਆਵਾਂ ਦੇ, ਵੱਡਾ ਉੱਥੇ ਥੱਲੋਂ ਪਾਣੀ ਵੀ ਨਿਕਲ ਆਉਂਦਾ ਜਦੋਂ ਉੱਪਰੋਂ ਐਡੇ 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 ਬੰਨਾਂ ਨੂੰ Punjab ਦੇ ਲੋਕ ਆਪ ਬੰਨ੍ਹ ਮਾਰ ਰਹੇ ਨੇ, ਮਿੱਟੀ ਰਾਜਸਥਾਨ ਤੱਕ ਤੋਂ ਆ ਰਹੀ ਹੈ।
ਹੂੰ
ਉਹ ਕਹਿੰਦੇ ਨੇ ਕਿ ਲੋਕ ਬਚ ਰਹਿਣ, ਸਰਕਾਰ ਨਾਲੋਂ ਪਬਲਿਕ ਆਵਾਮ ਹੈ ਜਿਹੜੀ ਜਾਤੀਵਾਦ ਤੋਂ ਉੱਪਰ ਉੱਠ ਕੇ, ਧਰਮ ਤੋਂ ਉੱਪਰ ਉੱਠ ਕੇ, ਇਨਸਾਨੀਅਤ ਦੇ ਤੌਰ ਉੱਪਰ ਤੇ Punjab ਦੇ ਲੋਕਾਂ ਦੀ ਉਹ ਬਾਂਹ ਫੜ ਰਹੇ ਨੇ। NGO ਕੰਮ ਕਰ ਰਹੀਆਂ ਨੇ ਕਿ ਪਿੰਡਾਂ ਦੇ ਲੋਕ ਇਹ ਕਹਿ ਰਹੇ ਨੇ ਵੀ ਸਾਨੂੰ ਜਿਹੜੀ ਰਾਹਤ ਹੈ, ਸਮੱਗਰੀ ਹੈ, ਉਹ ਥੋੜ੍ਹੀ ਥੋੜ੍ਹੀ ਕਰਕੇ ਦਿੱਤੀ ਜਾਵੇ ਕਿ ਪੂਰਾ Punjab ਉੱਥੇ ਨੂੰ ਚੱਲ ਪਏ। ਇਹ ਸਾਡੀ ਪਾਰਟੀ ਨੇ ਸ਼ੁਰੂਆਤ ਸਾਡੀ ਪਾਰਟੀ ਨੇ ਕੀਤੀ ਹੈ ਤੇ ਫਿਰ ਸਾਰੇ ਚੱਲ ਪਏ ਨੇ।
ਬਹੁਤ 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 ਧੰਨਵਾਦ ਜੀ।
ਹੁਣ ਤੁਸੀਂ ਆਪ ਜੀ ਇੱਕ ਮੈਨੂੰ ਬੇਨਤੀ ਹੈ ਕਿ ਮੈਨੂੰ ਲਹਿੰਦੇ Punjab ਵੀ, ਉਹ ਵੀ ਸਾਡਾ ਹੈ, ਤੇ ਉਹਦੇ ਬਾਰੇ ਵੀ ਸਾਨੂੰ ਕੋਈ ਆਪ ਜੀ ਕੋਈ ਚਾਨਣਾ ਪਾ ਦਿਓ ਕਿ ਆਪ ਜੀ ਦੇ ਸਾਡੇ ਲਹਿੰਦੇ Punjab ਦੇ ਭਰਾਵਾਂ ਦਾ ਕਿੰਨਾ ਕੁ ਨੁਕਸਾਨ ਹੋਇਆ, ਕਿੰਨਾ ਕੁ ਉੱਥੇ ਪਾਣੀ ਆਇਆ, ਸਾਨੂੰ ਵੀ ਉੱਥੇ ਜਾਣਕਾਰੀ ਮਿਲ ਜਾਵੇ। ਇੱਕ ਸਵਾਲ ਆਪ ਜੀ ਨੂੰ ਮੇਰਾ ਬਣਦਾ ਤਾਂ ਨਹੀਂ ਹੈਗਾ, ਪਰ ਮੈਂ ਇਨਸਾਨੀਅਤ ਦੇ
ਮੈਂ ਹਾਜ਼ਰ, ਨਹੀਂ ਨਹੀਂ ਨਹੀਂ, ਬਿਲਕੁਲ ਬਣਦਾ, ਬਿਲਕੁਲ ਬਣਦਾ, ਤੁਹਾਡਾ ਸਵਾਲ ਬਣਦਾ ਔਰ ਮੈਂ ਉਹਦਾ ਜਵਾਬ ਤੁਹਾਨੂੰ ਦਿੰਦਾ। ਸਾਡੇ ਵੀ ਆਪਣਾ ਸਿੰਘ ਸਾਹਿਬ ਕੋਈ 1200 ਪਿੰਡ ਦੱਸਦੇ ਨੇ ਕਿ ਜਿਹੜੇ ਜਿਹੜੇ ਹੜ੍ਹ ਦੇ ਥੱਲੇ ਨੇ। ਤਾਦਾਦ ਇਹਨਾਂ ਨੂੰ ਥੋੜ੍ਹੀ ਵੱਧ ਹੀ ਹੈਗੀ ਹੈ ਤੇ 1300-1400 ਪਿੰਡ ਹੈ। ਕੋਈ 1.5-2 ਲੱਖ ਕਿੱਲਾ ਸਾਡਾ ਵੀ ਜ਼ਮੀਨਾਂ ਦਾ ਜਿਹੜਾ ਉਹ ਗਿਆ। ਤੇ ਜਿਹੜੀਆਂ ਇਹ ਗੁਰੂ ਦੀ ਮਿਹਰ ਹੋਈ ਕਿ ਜਾਨਾਂ ਘਟ ਗਈਆਂ। ਉਹਦੇ ਵਜ੍ਹਾ ਇਹ ਸੀ ਕਿ ਆਪਣਾ ਜਿਹੜੀ ਸਰਕਾਰ ਸਾਡੀ Punjab ਦੀ ਸੀ, ਉਹ ਬਹੁਤ ਪ੍ਰੋਐਕਟਿਵ ਰਹੀ। ਉਹ ਰੈਸਕਿਊ ਵਾਲੇ ਅਦਾਰੇ ਜਿਹੜੇ ਸੀ, ਉਹਨਾਂ ਨੇ ਖੜੇ ਕਰ ਦਿੱਤੇ ਆਪਣਾ ਬਿਲਕੁਲ ਇੱਕ ਲੱਤ ਦੇ ਉੱਤੇ। ਤੁਸੀਂ ਦੇਖਿਆ ਵੀ ਉਹਦਾ ਮੁਜ਼ਾਹਰਾ ਕਿ ਜਿਵੇਂ ਕਰਤਾਰਪੁਰ ਸਾਹਿਬ ਦੇ ਜਦੋਂ ਗੁਰਦੁਆਰਾ ਦੇ ਆਪਣਾ ਵਿੱਚ ਪਾਣੀ ਭਰਿਆ ਤੇ ਫਿਰ ਕਿਸ ਤਰ੍ਹਾਂ ਸਰਕਾਰ ਨੇ ਰਿਐਕਟ ਕੀਤਾ ਸਾਡੀ ਨੇ। ਮੁੱਖ ਮੰਤਰੀ ਵੀ ਉੱਥੇ ਚਲੀਆਂ ਗਈਆਂ, ਪ੍ਰਧਾਨ ਮੰਤਰੀ ਵੀ ਚਲੇ ਗਏ, ਫੀਲਡ ਮਾਰਸ਼ਲ ਆਸਿਮ ਮੁਨੀਰ ਹੋਰੀ ਵੀ ਉੱਥੇ ਚਲੇ ਗਏ, ਸਾਰੇ ਜਾ ਕੇ ਬੈਠੇ। ਉਹਨਾਂ ਨੇ ਕਿਹਾ ਜੀ ਕਿ ਬਾਕੀ ਨਾਰੋਵਾਲ ਜਿਹੜਾ ਪੂਰਾ ਜ਼ਿਲ੍ਹਾ ਹੈ, ਉਹਨਾਂ ਨੇ ਗੱਲ ਕਹੀ, ਉਹਨੇ ਕਿਹਾ ਜੀ ਬਾਕੀ ਜਿਹੜਾ ਸਾਰਾ ਜ਼ਿਲ੍ਹਾ ਹੈ ਉਹਦਾ ਪਾਣੀ ਜਿਹੜਾ ਉਹ ਬਾਅਦ ਚ ਨਿਕਲੇਗਾ, ਸ਼੍ਰੀ ਕਰਤਾਰਪੁਰ ਸਾਹਿਬ ਦੇ ਇਹਾਤੇ ਦੇ ਵਿੱਚ ਜਿਹੜਾ ਪਾਣੀ ਹੈ ਇਹ ਪਹਿਲੇ ਸੁੱਕਾ ਹੋਏਗਾ, ਤਾਂ ਕਿ ਸਾਡੇ ਜਿਹੜੇ ਜਿਹੜੇ ਸਾਡੇ ਆਪਣਾ ਉੱਥੇ ਸ਼ਰਧਾਲੂ ਆਉਂਦੇ ਨੇ, ਜਿਹੜੇ ਸਾਡੇ ਆਪਣੇ ਜ਼ਾਇਰੀਨ ਆਉਂਦੇ ਨੇ, ਜਿਹੜੇ ਆਪਣਾ ਯਾਤਰੀ ਤੁਹਾਡੀ ਤਰਫੋਂ ਆਉਂਦੇ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਉਹ ਦੁਬਾਰਾ ਰਿਜ਼ਿਊਮ ਕੀਤਾ ਜਾ ਸਕੇ। ਤੇ ਸਾਡੀਆਂ ਸਰਕਾਰਾਂ ਜਿਹੜੀਆਂ ਨੇ ਉਹ Punjab ਦੀ ਵੀ ਤੇ ਦੂਸਰੀ ਵੀ ਬਾਕੀ ਵੀ, ਉਹ ਬੜੀ ਪ੍ਰੋਐਕਟਿਵਲੀ ਕੰਮ ਕਰ ਰਹੀਆਂ ਨੇ। ਲੇਕਿਨ ਚੂੰਕਿ ਹੜ੍ਹ ਆਇਆ, ਪਾਣੀ ਹੈ, ਪਾਣੀ ਹੈ, ਉਹਦਾ ਨੁਕਸਾਨ ਹੋਇਆ, ਨੁਕਸਾਨ ਬਹੁਤ ਹੋਇਆ। ਔਰ ਜਦੋਂ ਪਾਣੀ ਹੁਣ ਅਸਲ ਚੈਲੰਜ ਹੁਣ ਸ਼ੁਰੂ ਹੋਣਾ ਤੁਹਾਡੇ ਵੱਲ ਵੀ ਤੇ ਸਾਡੇ ਵੱਲ ਵੀ, ਜਦੋਂ ਪਾਣੀ ਉਤਰ ਜਾਣਾ, ਪਾਣੀ ਨਿਕਲ ਜਾਣਾ, ਫਿਰ ਜ਼ਮੀਨਾਂ ਨੂੰ ਦੁਬਾਰਾ ਕਿਸਾਨਾਂ ਨੂੰ ਕਾਬਲੇ ਕਾਸ਼ਤ ਬਣਾਉਣਾ, ਉਹਨਾਂ ਦੇ 2-3 ਮਹੀਨੇ ਇੱਕ ਫਸਲ ਇਹ ਗਈ, ਅਗਲੀ ਫਸਲ ਵਾਸਤੇ ਉਹਨੂੰ ਤਿਆਰ ਕਰਨਾ ਬੜਾ ਵੱਡਾ ਕਾਰਨ ਹੈ, ਬੜਾ ਵੱਡਾ ਕੰਮ ਹੈ, ਬੜਾ ਵੱਡਾ ਚੈਲੰਜ ਹੈ। ਇੱਥੇ ਸਰਕਾਰਾਂ ਦੀ ਮਦਦ ਤੋਂ ਬਗੈਰ ਜਿਹੜਾ ਕਿਸਾਨਾਂ ਨੇ ਹੁਣ ਖੜਾ ਨਹੀਂ ਹੋਣਾ। ਮੈਂ ਵੀ ਬੇਨਤੀ ਕਰਨਾ ਆਪਣੀ ਸਰਕਾਰ ਨੂੰ ਵੀ ਤੇ ਤੁਹਾਡੇ ਰਾਹੀਂ ਚੜ੍ਹਦੇ Punjab ਦੀ ਸਰਕਾਰ ਨੂੰ ਵੀ ਕਿ ਉਹ ਹੁਣ ਸੁੱਚੇ ਮਨ ਦੇ ਨਾਲ ਜਿੰਨੀ ਜੋਗੇ ਸਰਕਾਰਾਂ ਹੈਗੀਆਂ ਉਹ ਤੋਂ ਵੱਧ ਕੇ ਜਿਹੜਾ ਕਿਸਾਨਾਂ ਦੇ ਨਾਲ ਖਲੋਵੇ, ਤਾਂ ਕਿ ਕਿਸਾਨ ਜਿਹਨਾਂ ਦਾ ਨੁਕਸਾਨ ਹੋਇਆ ਉਹ ਨੁਕਸਾਨ ਜਿਹੜਾ ਉਹ ਤੋਂ ਨਿਕਲਣ, ਪਰਿਵਾਰ ਜਿਹੜੇ ਨੇ ਉਹ ਦੁਬਾਰਾ ਆਪਣੀ ਜ਼ਿੰਦਗੀ ਵਿੱਚ ਵਾਪਸ ਜਾਣ। ਤੇ ਤੁਸੀਂ ਵੀ ਆਪਣਾ ਅਗਰ ਮੁਤਾਲਬਾ ਕਰਨਾ ਤੇ ਤੁਸੀਂ ਜ਼ਰੂਰ ਕਰੋ ਆਪਣੀ ਸਰਕਾਰ ਦੇ ਕੋਲੋਂ ਕਿ ਉਹ ਭਾਈ ਹੁਣ ਸੁੱਤੇ ਪਏ ਉੱਠਣ ਤੇ ਆ ਕੇ ਕੰਮ ਕਰਨ ਥੋੜਾ ਬਹੁਤ ਹੁਣ।
ਮੇਰੀ ਇੱਕ ਚੌਧਰੀ ਸਾਹਿਬ, ਇੱਕ ਪਬਲਿਕ ਕਹਿ ਰਹੀ ਆ, ਇਹ ਜੇ ਕਿਤੇ ਆਪਾਂ ਤਾਂ ਚੜ੍ਹਦੇ Punjab ਤੇ ਲਹਿੰਦੇ Punjab ਦੇ ਲੋਕਾਂ ਨੂੰ ਤੇ ਸਾਨੂੰ ਤਾਂ ਆਪਸ ਦੇ ਵਿੱਚ ਇੱਕ ਦੂਜੇ ਦੀ ਮਦਦ ਕਰਨੀ ਪੈਣੀ ਹੈ ਔਖੀ ਘੜੀ ਦੇ ਵਿੱਚ, ਰਾਹਤ ਕਾਰਜਾਂ ਦੇ ਵੀ ਲਈ, ਸਾਡੇ ਸਮਾਜਿਕ ਜੀਵਨ ਜਿਉਣ ਦੇ ਵੀ ਲਈ, ਤੇ ਸਾਨੂੰ ਤਾਂ ਸਾਰਿਆਂ ਨੂੰ ਇਹ ਆਪਸ ਦੇ ਵਿੱਚ ਧਰਮ ਜਾਤੀ ਸਾਰਾ ਦੇਸ਼ ਤੋਂ ਉੱਪਰ ਉੱਠ ਕੇ ਇੱਕ ਦੂਜੇ ਦੀ ਇਨਸਾਨੀਅਤ ਤੌਰ ਤੇ ਇੱਕ ਮਦਦ ਕਰਨੀ ਪੈਣੀ ਹੈ।
ਬਿਲਕੁਲ।
ਮੈਂ ਤਾਂ ਇਹ ਕਹਿਣਾ ਵੀ ਇਹ ਸਾਡੀਆਂ ਜਿਹੜੀਆਂ ਤਾਰਾਂ ਨੇ, ਇਹ ਜਿਹੜੀਆਂ ਦੀਵਾਰਾਂ ਨੇ, ਇਹ ਖਤਮ ਹੋ ਜਾਣ ਤੇ ਅੱਜ ਵੀ ਲੋਕ ਪਾਣੀ ਦੇ ਵਿੱਚ ਹੀ ਭੱਜ ਕੇ Punjab ਦੇ ਲੋਕ ਜੇ ਕਿਤੇ ਜ਼ਰੂਰਤ ਪਵੇ ਤੇ ਲਹਿੰਦੇ Punjab ਨੂੰ ਤੇ ਲਹਿੰਦੇ Punjab ਵਾਲੇ ਚੜ੍ਹਦੇ ਨੂੰ ਕਦੋਂ ਮਰਜ਼ੀ ਇਹ ਆਪਸ ਦੇ ਵਿੱਚ ਆ ਜਾਣ। ਪਰ ਮੈਨੂੰ ਤਾਂ ਦੁੱਖ ਇਹ ਇੱਦਾਂ ਲੱਗਦਾ ਵੀ ਸਾਰੇ ਦਰਿਆ ਜਿਵੇਂ ਇਕੱਠੇ ਹੋ, ਅਸੀਂ ਇੱਦਾਂ ਡਰਦੇ ਸੀਗੇ ਚੌਧਰੀ ਸਾਹਿਬ ਵੀ ਜਿੰਨੇ ਦਰਿਆ ਸਾਰੇ ਉੱਥੇ ਜਾ ਰਹੇ ਨੇ, ਕਿਤੇ ਜਿੰਨਾ ਇੰਨਾ ਪਾਣੀ ਕਿ ਪਾਕਿਸਤਾਨ ਬਚੇਗਾ ਕਿ ਨਹੀਂ, ਸਾਡੇ ਤਾਂ ਮਨ ਦੇ ਵਿੱਚ ਇਹ ਡਰ ਸੀਗਾ।
ਬਸ ਤੁਸੀਂ ਤੁਸੀਂ ਜਲਦੀ ਤੁਸੀਂ
ਸਾਨੂੰ ਇਸ ਗੱਲ ਦਾ ਸ਼ੰਕਾ ਸਾਡੇ ਨਾਲੋਂ ਵੱਧ ਇਸ ਗੱਲ ਦਾ ਦੂਰ ਹੋ ਗਿਆ ਕਿ ਲਹਿੰਦੇ Punjab ਦਾ ਨੁਕਸਾਨ ਚੜ੍ਹਦੇ Punjab ਨਾਲੋਂ ਥੋੜ੍ਹਾ ਘੱਟ ਹੋਇਆ ਤੇ ਅੱਛੀ ਅੱਲਾਹ ਤਾਲਾ ਦੀ ਮਿਹਰ ਹੈ ਤੇ ਤੁਹਾਡੇ ਸਰਕਾਰ ਦੇ ਪ੍ਰਬੰਧ ਵੀ ਚੰਗੇ ਲੱਗਦੇ ਨੇ। ਜਿਵੇਂ ਇੰਨੇ ਦਰਿਆਵਾਂ ਦਾ ਪਾਣੀ ਛਿਪ ਦੇ ਵੱਲ ਜਾਂਦਾ, ਹਮੇਸ਼ਾ ਛਿਪ ਦੇ ਵੱਲ ਨੂੰ ਜ਼ਿਆਦਾ ਪਾਣੀ ਜਾਂਦਾ ਹੁੰਦਾ ਤੇ ਪਾਣੀ ਦੀ ਮਾਰ ਵੀ ਉੱਥੇ ਹੁੰਦੀ ਹੈ।
ਬਿਲਕੁਲ ਹਾਂਜੀ, ਪੈਂਦੀ ਹੈ।
ਇਹ ਲੇਕਿਨ ਕਿਤੇ ਥੋੜ੍ਹੀ ਚਾਨਣਾ ਜੋਗ੍ਰਾਫੀ ਦੇ ਮੁਤਾਬਕ ਸਾਨੂੰ ਇਹ ਵੀ ਦੱਸ ਦਿਓ ਕਿੱਥੋਂ ਦੀ ਜਾ ਰਿਹਾ ਪਾਣੀ ਇਹ ਸਾਰਾ।
ਬਿਲਕੁਲ। ਤੇ ਬਸ ਜੀ ਰੱਬ ਦੀ ਮਿਹਰ ਹੈ, ਅਸੀਂ ਬਚੇ ਹੋਏ ਹਾਂ ਤੇ ਤੁਸੀਂ ਆਪਣਾ ਜਲਦੀ ਜਲਦੀ ਆਪਣੇ ਜਿਹੜੇ ਅਧਿਕਾਰ ਨੇ ਉਹ ਆਪਣੀ Modi ਸਰਕਾਰ ਦੇ ਕੋਲੋਂ ਜਿਹੜਾ ਨਾ ਹਾਸਲ ਕਰੋ, ਲਵੋ ਤੇ ਆਪਣਾ ਤੁਸੀਂ ਇੱਥੇ ਇੰਡੀਪੈਂਡੈਂਟ ਹੋਵੋ ਤੇ ਆਪਾਂ ਲੱਗੇ ਚੱਲਦੇ ਹਾਂ ਬਗੈਰ ਤਾਰਾਂ ਤੋਂ ਉਧਰ ਉਧਰ। ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਉਂਦੇ ਰਹੋ, ਮਿਹਰਬਾਨੀ, thank you so much.